Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਸੀਟ ਦੇ ਜਿਹੜੇ ਸਮੀਕਰਨ ਨੇ ਉਹ ਬਦਲਦੇ ਜਾ ਰਹੇ ਨੇ, ਉਹਦੇ ਪ੍ਰਤੀ ਮੈਂ ਗੱਲ ਕਰਨੀ ਹੈ। dalvir goldy khangura ਨੂੰ ਭਗਵੰਤ ਮਾਨ ਨੇ ਪਾਤੀ ਬੁਰਕੀ ਤੇ ਸੁਖਪਾਲ ਖਹਿਰਾ ਲਈ ਖੜਾ ਹੋ ਗਿਆ ਸਿਆਪਾ। ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਸਿਆਪਾ, ਠੀਕ ਹੈ, ਉਹ ਤਾਂ ਕਹਿੰਦੀਆਂ ਨੇ ਸਿਆਪਾ ਪਾਤਾ, ਚਲੋ ਉਧਰ ਨਹੀਂ ਜਾਣਾ। ਹੁਣ ਬੁਰਕੀ ਕਿੱਦਾਂ ਪਾਈ ਹੈ, ਇਹ ਗੱਲ ਕਹਿਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਹੈ, ਧਿਆਨ ਦੇ ਨਾਲ ਸੁਣ ਲਿਓ। ਕਮਾਦ ਵਿੱਚ ਕਿਸੇ ਕਿਸਾਨ ਨੇ ਘਰ ਦੀ ਸ਼ਰਾਬ ਦਾ ਢੋਲ ਪਾਇਆ ਹੋਇਆ ਸੀ ਤੇ ਚੂਹਾ ਕਿਤੇ ਵਿੱਚ ਡਿੱਗ ਪਿਆ ਲਾਹਣ ਦੇ, ਤੇ ਜੱਟ ਨੇ, ਕਿਸਾਨ ਨੇ ਕੱਢ ਕੇ ਬਾਹਰ ਮਾਰਿਆ ਤੇ ਉਹਨੂੰ ਲਾਹਣ ਦਾ ਹੋ ਗਿਆ ਨਸ਼ਾ। ਤੇ ਅੱਗੇ ਜਿਹੜੇ ਹੋਰ ਚੂਹੇ ਬੈਠੇ ਸੀ ਉਹ ਬਿੱਲੀ ਤੋਂ ਡਰਦੇ ਸੀ। ਇਹ ਸ਼ਰਾਬੀ ਹੋਇਆ ਚੂਹਾ ਕਹਿੰਦਾ ਬਿੱਲੀ ਦਾ ਗਲ ਮੈਂ ਫੜੂੰ ਅੱਜ। ਹੁਣ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਮੇਰੀ ਗੱਲਬਾਤ। ਜਦੋਂ ਖਹਿਰਾ ਸਾਹਿਬ ਗੋਲਡੀ ਖੰਗੂੜਾ ਜਾਣੀ ਕਿ dalvir goldy ਦੇ ਘਰ ਗਏ, ਉਦੋਂ ਇੱਕ ਪੰਪ ਮਾਰਦਾ ਕਿ ਝੰਡੀ ਵਾਲੀ ਗੱਡੀ dalvir goldy ਦੇ ਕੋਲ ਹੋਊਗੀ, ਤੇ ਉਹ ਚੂਹੇ ਤੋਂ ਬਿੱਲੀ ਫੜਨ ਵਾਲਾ ਸ਼ੇਰ ਬਣਨ ਦੀ ਕੋਸ਼ਿਸ਼ ਕਰ ਗਿਆ ਤੇ ਉਹਨਾਂ ਛਾਲ ਮਾਰੀ ਭਗਵੰਤ ਮਾਨ ਦੇ ਪੈਰਾਂ 'ਚ। ਹੁਣ ਜਿਹੜਾ ਲਾਲਚ ਹੁੰਦਾ ਨਾ, ਦੇਖੋ ਜਿਹੜੇ ਕੁਰਸੀ ਦੇ ਲਾਲਚੀ ਬੰਦੇ ਨੇ, ਤੇ ਇਹਨਾਂ ਨੂੰ ਬਸ ਕੁਰਸੀ ਇੱਦਾਂ ਸਮਝ ਲਓ ਜਿਵੇਂ ਤੁਸੀਂ ਬਾਹਰ ਖੜ੍ਹੇ ਕੁੱਤੇ ਨੂੰ ਬੁਰਕੀ ਪਾਉਣੀ ਹੋਵੇ ਨਾ, ਬਸ ਇਹਨਾਂ ਦਾ ਵੀ ਉਹੀ ਹਾਲ ਹੈ। ਹੁਣ ਜਿਹੜੀ ਮੈਂ ਬੁਰਕੀ ਪਾਉਣ ਦੀ ਗੱਲ ਕੀਤੀ ਉਹ ਪਤਾ ਕੀ ਕੀਤੀ ਹੈ? ਹੁਣ ਸੰਗਰੂਰ ਲੋਕ ਸਭਾ ਹਲਕਾ ਤੋਂ ਜਿਹੜਾ ਕੈਂਡੀਡੇਟ ਹੈ ਭਗਵੰਤ ਮਾਨ ਦਾ, ਜਾਣੀ ਕਿ ਝਾੜੂ ਪਾਰਟੀ ਦਾ, ਉਹ ਹੈਗਾ ਮੀਤ ਹੇਅਰ। ਹੁਣ ਗੋਲਡੀ ਨੂੰ, ਜਾਣੀ ਕਿ dalvir goldy khangura ਸਾਹਿਬ ਨੂੰ ਜਿਹੜਾ ਲਾਲਚ ਦਿੱਤਾ ਗਿਆ, ਉਹ ਕੀ ਦਿੱਤਾ ਗਿਆ? ਲਾਲਚ ਇਹ ਦਿੱਤਾ ਗਿਆ ਕਿ ਮੀਤ ਹੇਅਰ ਜਿੱਤ ਕੇ ਲੋਕ ਸਭਾ ਦੇ ਵਿੱਚ ਦਿੱਲੀ ਪਹੁੰਚ ਜਾਊਗਾ ਤੇ ਬਰਨਾਲਾ ਜਿਹੜੀ ਵਿਧਾਨ ਸਭਾ ਸੀਟ ਆ ਉਹ ਖਾਲੀ ਹੋ ਜਾਣੀ ਹੈ, ਤੇ ਉੱਥੋਂ ਤੈਨੂੰ ਬਾਈ ਇਲੈਕਸ਼ਨ ਜਾਣੀ ਕਿ ਜਿਮਨੀ ਚੋਣ ਲੜਾਵਾਂਗੇ, ਤੂੰ ਜਿੱਤ ਜਾਏਗਾ, ਤੇ ਜਿਹੜਾ ਮੀਤ ਹੇਰ ਕੈਬਨਿਟ ਮੰਤਰੀ ਸੀ, ਉਹ ਅਹੁਦਾ ਵੀ ਤੈਨੂੰ ਦੇ ਦਿੱਤਾ ਜਾਊ। ਜਾਣੀ ਕਿ ਜਿਹੜੀ ਖਹਿਰਾ ਸਾਹਿਬ ਕਹਿ ਕੇ ਆਏ ਸੀ ਨਾ ਵੀ ਝੰਡੇ ਵਾਲੀ ਗੱਡੀ ਮਿਲ ਜਾਊਗੀ, ਉਹ ਭਗਵੰਤ ਮਾਨ ਨੇ ਕਹਿਤਾ ਵੀ ਉਹੀ ਗੱਡੀ ਝੰਡੇ ਵਾਲੀ ਤੈਨੂੰ ਦੇ ਦਿਆਂਗੇ, ਛੇਤੀ ਦੇ ਦਿਆਂਗੇ। ਹੁਣ ਗੋਲਡੀ ਦੇ ਦਿਮਾਗ ਵਿੱਚ ਇਹ ਚੱਲਦਾ ਸੀ ਵੀ ਕਿਤੇ 27 ਤੱਕ ਵੇਟ ਕਰਨੀ ਪਊ, ਕਿਤੇ 2-4 ਮਹੀਨਿਆਂ ਬਾਅਦ ਦੁਬਾਰਾ ਇਲੈਕਸ਼ਨ ਹੋ ਹੀ ਜਾਣੀ ਹੈ, ਅਤੇ ਮੈਂ ਸ਼ਾਇਦ ਲਾਲ ਝੰਡੇ ਵਾਲੀ ਗੱਡੀ ਜਾਂ ਝੰਡੇ ਵਾਲੀ ਗੱਡੀ ਜਾਂ ਕਹਿ ਲਈਏ ਝਾੜੂ ਵਾਲੀ ਗੱਡੀ ਉਹ ਛੇਤੀ ਮਿਲ ਜੂ। ਇਹ ਲਾਲਚ ਜਾਗ ਪਿਆ, ਲਾਲਸਾ ਜਾਗ ਪਈ। ਚਲੋ, ਰਾਜਨੀਤਿਕ ਜਿਹੜੇ ਲੋਕ ਹੁੰਦੇ ਨੇ ਇਹਨਾਂ ਦਾ ਕਿਰਦਾਰ ਇੰਨਾ ਕੁ ਹੁੰਦਾ, ਸੱਚ ਅਤੇ ਝੂਠ ਕਿੰਨਾ ਕੁ ਹੁੰਦਾ ਇਹ ਤਕਰੀਬਨ ਇਹਨਾਂ ਬਾਰੇ ਸਭ ਨੂੰ ਪਤਾ। ਪਰ ਹੁਣ ਮੈਂ ਜਿਹੜੀ ਗੱਲ ਕਹਿਣੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਉੱਧਰੋਂ ਬੀਬੀ ਰਜਿੰਦਰ ਕੌਰ ਭੱਠਲ, ਉਹਦੀ ਵੀ ਅੱਜ ਸਟੇਟਮੈਂਟ ਹੈਗੀ ਹੈ, ਬਿਆਨ ਹੈਗਾ। ਉਹ ਕਹਿੰਦੀ ਗੋਲਡੀ ਨੂੰ ਤੇ 2 ਵਾਰੀ ਟਿਕਟ ਦੇ ਦਿੱਤੀ ਕਾਂਗਰਸ ਨੇ, ਮੇਰੇ ਮੁੰਡੇ ਨੂੰ ਹਾਲੇ ਤੱਕ ਟਿਕਟ ਨਹੀਂ ਮਿਲੀ, ਟਿਕਾਉਣ ਦੀ ਕੋਸ਼ਿਸ਼ ਕੀਤੀ। ਚਲੋ ਇਹ ਬੀਤੀ ਮੈਂ ਛੱਡ ਗਿਆ, ਜ਼ਰੂਰੀ ਸੀ। ਹੁਣ ਗੱਲ ਕਰਦੇ ਹਾਂ ਖੁਦ ਮੁਖਤਿਆਰ ਖਹਿਰਾ ਸਾਹਿਬ ਦੀ। ਹੁਣ ਉਹਦੇ ਰਾਹ ਦਾ ਰੋੜਾ ਜਿਹੜਾ dalvir goldy ਬਣ ਗਿਆ, ਹੁਣ ਖਹਿਰੇ ਦੀ ਨੀਂਦ ਉੱਡੀ ਪਈ ਹੈ, ਕਿਉਂਕਿ ਧੂਰੀ ਹਲਕਾ ਸੀ ਗੋਲਡੀ ਦਾ ਅਤੇ ਉੱਥੇ ਪੈਰ ਲੱਗਣ ਨਹੀਂ ਦੇਣੇ ਸੀ ਤੇ ਕਿਤੇ। ਅਤੇ ਦੂਜੇ ਪਾਸੇ ਸਿਮਰਨਜੀਤ ਮਾਨ ਇਹਦੇ ਮੁਕਾਬਲੇ ਵਿੱਚ ਹੈਗਾ, ਅਤੇ ਸਿਮਰਨਜੀਤ ਮਾਨ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ, ਆਪਣਾ ਜਿਹੜਾ ਉਮੀਦਵਾਰ ਸੀ ਉਹ ਪਿੱਛੇ ਕਰ ਲਿਆ। ਹੁਣ ਖਹਿਰਾ ਸਾਹਿਬ ਜਿਹੜੇ ਹੈ, ਮੈਨੂੰ ਇੱਦਾਂ ਲੱਗਦਾ ਵੀ ਜਿਵੇਂ ਕਾਂਗਰਸ ਚਾਹੁੰਦੀ ਸੀ, ਭਾਵੇਂ ਬਾਜਵਾ ਹੋਵੇ, ਭਾਵੇਂ ਸੁੱਖੀ ਰੰਧਾਵਾ ਹੋਵੇ, ਜਾਂ ਭਾਵੇਂ ਨਵਜੋਤ ਸਿੰਘ ਸਿੱਧੂ ਹੋਵੇ ਜਾਂ ਰਾਜਾ ਵੜਿੰਗ ਹੋਵੇ, ਧੌਣ ਮਰੋੜੀ ਕਿੱਦਾਂ ਦੀ ਹੈ, ਕਿਵੇਂ ਮਰੋੜਨੀ ਚਾਹੀਦੀ ਹੈ, ਉੱਦਾਂ ਸ਼ਾਇਦ ਧੌਣ ਮਰੋੜ ਲਈ। ਹੁਣ ਨਾ ਇੱਧਰ ਦਾ ਨਾ ਉੱਧਰ ਦਾ, ਅਤੇ ਖਹਿਰਾ ਸਾਹਿਬ ਦੇ ਨਾਲ ਵੀ ਉਹ ਹੋਣ ਵਾਲੀ ਹੈ, ਇਹ ਸੱਚਾਈ ਹੈ। ਇੱਕ ਗੱਲ ਇੱਥੇ ਮੈਂ ਹੋਰ ਐਡ ਕਰਨੀ ਹੈ, ਬੀਜੇਪੀ ਦਾ ਕੈਂਡੀਡੇਟ ਹਜੇ ਅਨਾਉਂਸ ਹੋਣਾ ਉੱਥੋਂ, ਸ਼ਾਇਦ ਅੱਜ ਜਾਂ ਕੱਲ੍ਹ ਹੋ ਜਾਣਾ। ਜਦੋਂ ਮੈਂ ਬੀਜੇਪੀ ਦੇ ਕੈਂਡੀਡੇਟ ਦੀ ਗੱਲ ਕਰਨੀ ਹੈ ਉਦੋਂ ਫਿਰ ਤੁਹਾਨੂੰ ਪਤਾ ਹੀ ਹੈ ਥੱਲੇ ਕਮੈਂਟਾਂ ਦੇ ਵਿੱਚ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਉਹੀ ਆਉਂਦਾ ਹੁੰਦਾ, ਅਤੇ ਇਹੀ ਸਾਡੀ ਕਰਤੂਤ ਹੈ। ਪਰ ਮਿੱਤਰੋ, ਸੱਚਾਈ ਤੋਂ ਮੁਨਕਰ ਨਹੀਂ ਹੋ ਸਕਦੇ, ਸੱਚਾਈ ਤੋਂ ਮੁਨਕਰ ਨਹੀਂ ਹੋ ਸਕਦੇ। ਮੈਂ ਬਹੁਤ ਵਾਰੀ ਕਿਹਾ ਕਿ ਰਾਜਨੀਤੀ ਨੂੰ ਪੜ੍ਹ ਵੀ ਲਓ, ਤੇ ਰਾਜਨੀਤੀ ਕਰਨੀ ਕਿੱਦਾਂ, ਇਹ ਵੀ ਕੋਈ ਗੁਰੂ ਧਾਰਨਾ ਕਰ ਲਓ ਜੇ ਸਾਨੂੰ ਸਮਝ ਆ ਜੇ। ਨਹੀਂ ਵੈਸੇ ਅਸੀਂ ਪਾਣੀ ਵਿੱਚ ਜਾਂ ਹਵਾ ਵਿੱਚ ਡਾਂਗਾਂ ਮਾਰਦੇ ਹੁੰਦੇ ਹਾਂ, ਪੰਜਾਬ ਨੂੰ ਬਚਾਵਾਂਗੇ, ਪੰਜਾਬ ਨਸ਼ੇੜੀ ਕਰਤਾ, ਪੰਜਾਬ ਵਿੱਚ ਐਂ ਹੋ ਗਿਆ, ਪੰਜਾਬ ਵਿੱਚ ਉਹ ਹੋ ਗਿਆ, ਅਸੀਂ ਇੱਦਾਂ ਕਰਨ ਵਾਲੇ ਹਾਂ। ਅਤੇ ਜਿਹੜੇ ਰਾਜਨੀਤਿਕ ਦੇ ਮਾਹਰ ਨੇ, ਬੁੱਧੀਜੀਵੀ ਨੇ, ਉਹਨਾਂ ਨੂੰ ਪਤਾ ਹੈ ਕਿ ਜਿਹੜੇ ਪੱਤੇ ਖੇਡੇ ਗਏ ਨੇ ਨਾ, ਅਤੇ ਉਹ ਖੇਡੇ ਹੋਏ ਪੱਤੇ ਜਿੱਤ ਵੱਲ ਇਸ਼ਾਰਾ ਕਰ ਰਹੇ ਨੇ। ਕਿਉਂਕਿ ਮੈਂ ਤਾਂ ਇਹ ਗੱਲ ਕਰਨੀ ਕਰਨੀ ਹੈ, ਜੇ ਉੱਦਾਂ ਕਰਦਾ ਫਿਰ ਕਹਿਣਾ ਸੀ ਇਹ ਬੀਜੇਪੀ ਦਾ ਚਮਚਾ ਹੈ। ਹੁਣ ਮੈਂ ਬੀਜੇਪੀ ਦੇ ਵਿੱਚ ਹਾਂ, ਹੁਣ ਮੈਂ ਗੱਲ ਕਰੂੰਗਾ ਹੀ ਕਰੂੰਗਾ, ਮੇਰਾ ਇੱਕ ਫਰਜ਼ ਬਣ ਗਿਆ। ਔਰ ਨਾਲ ਇੱਕ ਇਹ ਗੱਲ ਕਹਿ ਦੇਣਾ, ਮੈਂ ਜਿਹੜੀ ਪਾਰਟੀ ਵਿੱਚ ਹੈਗਾ, ਮੈਂ ਉਹ ਪਾਰਟੀ ਵਿੱਚ ਕੇਵਲ ਮਜ਼ਦੂਰਾਂ ਦੀ ਗੱਲ ਕਰਨ ਵਾਸਤੇ ਹਾਂ। SC BC category ਦੇ ਜਿਹੜੇ ਲੋਕ ਨੇ, ਮੈਂ ਉਹਨਾਂ ਦੀ ਗੱਲ ਕਰਨ ਵਾਸਤੇ ਹਾਂ। ਮੈਂ ਕੋਈ ਸਿੱਖ ਧਰਮ ਜਾਂ ਸਿੱਖ ਕੌਮ ਨਹੀਂ ਛੱਡੀ, ਨਾ ਮੈਂ ਪੰਜਾਬ ਛੱਡਿਆ। ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ ਉਹ ਰੜਕੂਗੀ। ਜਿਹੜੇ ਸੰਗਰੂਰ ਸੀਟ ਦੇ ਪੱਤੇ ਖੇਡ ਦਿੱਤੇ ਗਏ, ਹਜੇ ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ ਅਨਾਉਂਸ ਹੋਣਾ ਹੈ, ਅੱਜ ਹੋ ਜੇ ਕੱਲ੍ਹ ਹੋ ਜੇ, ਪਰ ਜਿੱਤ 'ਤੇ ਮੋਹਰ ਮੈਂ ਲਾ ਦਿੰਦਾ ਕਿ ਬੀਜੇਪੀ ਸੰਗਰੂਰ ਨੂੰ ਜਿੱਤੇਗੀ, ਇਹ ਸੱਚਾਈ ਹੈ। ਹਾਂ, ਜਿਹੜੀ ਮੈਂ ਪਹਿਲਾਂ ਘਟਨਾ ਸਾਂਝੀ ਕੀਤੀ ਹੈ, ਡਾਇਲੋਗ ਬੋਲਿਆ, ਉਹ ਤੁਹਾਨੂੰ ਦੁਬਾਰਾ ਸਮਝ ਆ ਜਾਏ। ਗੋਲਡੀ ਨੂੰ ਬੁਰਕੀ ਪਾਤੀ ਭਗਵੰਤ ਮਾਨ ਨੇ ਝੰਡੇ ਵਾਲੀ ਕਾਰ ਦਾ ਲਾਲਚ ਦੇ ਕੇ, ਅਤੇ ਖਹਿਰੇ ਦੇ ਗਲ ਵਿੱਚ ਸਿਆਪਾ ਜਾਂ ਖਹਿਰੇ ਦੀ ਜਾਨ ਨੂੰ ਸਿਆਪਾ, ਇਹ ਸ਼ਬਦ ਥੋੜ੍ਹੇ ਜਿਹੇ ਚੇਤੇ ਰੱਖ ਲਿਓ। ਬਸ ਇੰਨੀ ਗੱਲ ਕਰਨੀ ਸੀ ਅਤੇ ਤੁਸੀਂ ਸਿਆਣੇ ਹੋ, ਸਮਝਦਾਰ ਹੋ, ਸਮਝੋਗੇ। ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੀ ਗੱਲ ਕਰ ਰਹੇ ਹਾਂ ਅਤੇ ਪੰਜਾਬ ਦੀ ਗੱਲ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।